ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਦੋਸਤੋ, ਅੱਜ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ। ਇਸ ਟਾਈਮ ਅਸੀਂ ਜਿਹੜਾ ਆ ਇਸ ਰੋਡ ਤੇ ਖੜੇ ਆ ਤੇ ਰੋਡ ਦੇ ਉੱਤੇ ਬਹੁਤ ਸਾਰੀ ਚਹਿਲ ਪਹਿਲ ਆ, ਲੋਕ ਆ ਜਾ ਰਹੇ ਨੇ। ਗਰਮੀ ਬਹੁਤ ਜ਼ਿਆਦਾ ਆ, ਇੰਨੀ ਜ਼ਿਆਦਾ ਗਰਮੀ ਹੋ ਚੁੱਕੀ ਹੈ ਕਿ ਲੂ ਪੂਰੀ ਤਰ੍ਹਾਂ ਜਿਹੜੀ ਹੈ ਉਹ ਵਗਦੀ ਪਈ ਹੈ, ਪਰ ਫੇਰ ਵੀ ਲੋਕ ਜਿਹੜੇ ਆ ਆਪਣੇ ਕੰਮਾਂ ਕਾਰਾਂ ਦੇ ਲਈ ਜਿਹੜੇ ਆ ਘਰੋਂ ਨਿਕਲੇ ਹੋਏ ਆ। ਲਗਾਤਾਰ ਜਿਹੜੀਆਂ ਨੇ ਉਹ ਤਸਵੀਰਾਂ ਤੁਹਾਨੂੰ ਅਸੀਂ ਰੋਡ ਦੀਆਂ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਰੋਡ ਦੇ ਉੱਤੇ ਤੁਸੀਂ ਦਿਖਾਓ ਕਿ ਗਰਮੀ ਦਾ ਜਿਹੜਾ ਆ ਪ੍ਰਕੋਪ ਬਹੁਤ ਜ਼ਿਆਦਾ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਮੇਨ ਵੱਡੇ ਹਾਈਵੇ ਨੇ, ਜਿਵੇਂ ਅੰਮ੍ਰਿਤਸਰ ਤੋਂ ਲਗਾ ਲਈਏ, ਜਿਹੜਾ ਕਿ ਹਾਈਵੇ ਆ ਪਠਾਨਕੋਟ ਵਾਲਾ, ਉਹ ਰਸਤਾ ਚੌੜਾ ਹੋਣ ਕਰਕੇ ਪੂਰੇ ਰਸਤੇ ਤੋਂ ਜਿਹੜੇ ਆ ਦਰਖਤ ਜਿਹੜੇ ਆ ਉਹ ਵੱਢ ਚੁੱਕੇ ਨੇ, ਵੱਢੇ ਜਾ ਚੁੱਕੇ ਨੇ। ਰਸਤੇ ਚੌੜੇ ਕਰ ਦਿੱਤੇ, ਸੜਕਾਂ ਚੌੜੀਆਂ ਕਰ ਦਿੱਤੀਆਂ, ਪਰ ਕਿਤੇ ਨਾ ਕਿਤੇ ਜਿਹੜਾ ਆ ਉਹ ਗਰਮੀ ਦਾ ਪ੍ਰਕੋਪ ਜਿਹੜਾ ਆ ਰੁੱਖ ਵੱਢਣ ਕਰਕੇ ਵੱਧਦਾ ਜਾ ਰਿਹਾ। ਪਰ ਜਿਹੜੇ ਰੋਡ ਤੇ ਅਸੀਂ ਇਸ ਟਾਈਮ ਆ, ਇਹ ਰੋਡ ਸਿੰਗਲ ਰੋਡ ਆ, ਪਰ ਇਹਦੇ ਆਲੇ ਦੁਆਲੇ ਦਰਖਤ ਇੰਨੇ ਜ਼ਿਆਦਾ ਨੇ ਕਿ ਕਿਤੇ ਨਾ ਕਿਤੇ ਜਿਹੜਾ ਆ ਬੰਦਾ ਛਾਵੇਂ ਜ਼ਰੂਰ ਖਲੋ ਜਾਂਦਾ। ਮੈਂ ਆਪਣੇ ਕੈਮਰਾਮੈਨ ਨੂੰ ਜਿਹੜਾ ਆ ਉਹ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਵੀ ਇੱਧਰ ਵੀ ਰੁੱਖ ਨੇ ਤੇ ਜਿੱਥੇ ਇਸ ਟਾਈਮ ਅਸੀਂ ਕਰਦੇ ਪਏ ਆ ਇੱਥੇ ਵੀ ਰੁੱਖ ਨੇ। ਮੈਂ ਇੱਧਰ ਦਿਖਾਵਾਂਗਾ ਵੀ ਨੌਜਵਾਨ ਜਿਹੜੇ ਆ ਛਾਵੇਂ ਗੱਡੀ ਰੋਕ ਕੇ ਜਿਹੜਾ ਆ ਉਹ ਛਾਂ ਦੇ ਵਿੱਚ ਖੜੇ ਨੇ, ਇੱਕ ਰੁੱਖ ਦਾ ਸਹਾਰਾ ਲੈ ਕੇ ਗਰਮੀ ਤੋਂ ਬਚਣ ਦੇ ਲਈ ਜਿਹੜਾ ਆ ਖੜੇ ਨੇ। ਸਾਡੇ ਨਾਲ ਇਸ ਟਾਈਮ ਕੁਲਦੀਪ ਜੀ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। ਕੁਲਦੀਪ ਜੀ, ਸੜਕਾਂ ਚੌੜੀਆਂ ਕਰੀ ਜਾਂਦੇ ਨੇ, ਠੀਕ ਹੈ ਨਾ, ਰੁੱਖ ਵੱਢੀ ਜਾਂਦੇ ਨੇ, ਜੰਗਲ ਵੱਢੀ ਜਾਂਦੇ ਨੇ ਤੇ ਗਰਮੀ ਦਾ ਪ੍ਰਕੋਪ ਉਸੇ ਕਰਕੇ ਜਿਹੜਾ ਸ਼ਾਇਦ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸੋ ਮੈਂ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਕਿ ਜਿਹੜੇ ਜੰਗਲ ਵੱਢੇ ਜਾ ਰਹੇ ਨੇ, ਸੋ ਇਹਨਾਂ ਦਾ ਧਿਆਨ ਰੱਖਿਆ ਜਾਏ ਤੇ ਰੁੱਖ ਵੱਧ ਤੋਂ ਵੱਧ ਲਗਾਏ ਜਾਣ। ਸੋ ਸੜਕਾਂ ਚੌੜੀਆਂ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਦਰਖਤ ਵੱਢੇ ਜਾਣ। ਸੜਕਾਂ ਚੌੜੀਆਂ ਕਰੋ, ਲੋਕਾਂ ਦਾ ਆਵਾਜਾਈ ਆ, ਚਲੋ ਵਧੀਆ ਸੁਖਾਲਾ ਥਾਂ ਹੋ ਜਾਏਗਾ, ਲੇਕਿਨ ਰੁੱਖ ਵੀ ਵੱਧ ਤੋਂ ਵੱਧ ਲਗਾਏ ਜਾਣ। ਜਿੱਦਾਂ ਸੜਕਾਂ ਨੂੰ ਚੌੜਿਆਂ ਕੀਤਾ ਜਾਂਦਾ, ਉਹਨਾਂ ਦੀ ਸਾਈਡਾਂ 'ਤੇ ਰੁੱਖ ਲਗਾਏ ਜਾਣ। ਰੁੱਖ ਲਗਾਵਾਂਗੇ ਤਾਂ ਗਰਮੀ 'ਤੇ ਠੱਲ ਪਏਗੀ, ਟੈਂਪਰੇਚਰ ਘਟੇਗਾ, ਲੋਕਾਂ ਨੂੰ ਰਾਹਤ ਮਿਲੇਗੀ। ਸੋ ਮੇਰੀ ਬੇਨਤੀ ਹੈ ਸਾਰੇ ਵੀਰ ਭਰਾਵਾਂ ਨੂੰ ਕਿ ਜਿੱਥੇ ਪਿੰਡਾਂ ਪਿੰਡਾਂ ਥਾਵਾਂ 'ਤੇ ਜਿਨ੍ਹਾਂ ਦੇ ਕੋਲ ਜਗ੍ਹਾ ਨੇ ਜਾਂ ਮੋਟਰਾਂ ਨੇ, ਪੈਲੀਆਂ ਨੇ, ਉਹਨਾਂ ਦੇ ਕੰਢਿਆਂ 'ਤੇ ਰੁੱਖ ਲਗਾਏ ਜਾਣ ਤਾਂ ਜੋ ਗਰਮੀ ਤੋਂ ਰਾਹਤ ਮਿਲੇ। ਸੋ ਜਿੰਨੇ ਵੀ ਅਸੀਂ ਵੱਧ ਤੋਂ ਵੱਧ ਰੁੱਖ ਲਾਵਾਂਗੇ ਤਾਂ ਉਨਾ ਹੀ ਜ਼ਿਆਦਾ ਕੁਦਰਤ ਵੱਲੋਂ ਬਰਸਾਤ ਵੀ ਹੋਏਗੀ, ਮਾਨਸੂਨਾਂ ਪੌਣਾਂ ਆਉਣਗੀਆਂ, ਬਰਸਾਤ ਹੋਣ ਦੇ ਕਾਰਨ ਥੋੜ੍ਹਾ ਗਰਮੀ ਤੋਂ ਰਾਹਤ ਮਿਲੇਗੀ। ਸੋ ਮੈਂ ਦੁਬਾਰਾ ਬੇਨਤੀ ਕਰਨਾ ਚਾਹਾਂਗਾ ਕਿ ਪਿੰਡਾਂ ਥਾਵਾਂ 'ਚ ਲੋਕ ਨੇ ਅੱਜ ਕੱਲ੍ਹ, ਮੈਂ ਵੀ ਸੜਕ 'ਤੇ ਖੜ੍ਹਾ ਵਾਂ, ਇੱਕ ਰੁੱਖ ਦੇ ਸਹਾਰੇ ਖੜ੍ਹਾ ਵਾਂ, ਕਿ ਅੱਜ ਕੱਲ੍ਹ ਵੇਖਣ ਨੂੰ ਦੇਖੀਏ ਤਾਂ ਰੁੱਖ ਹੀ ਨਹੀਂ ਮਿਲਦੇ, ਲੱਭਦੇ ਨਹੀਂ ਆ। ਸਰ, ਆਹ ਮੈਂ ਥੋੜ੍ਹਾ ਕੋਈ ਕੰਮ ਸੀ ਇੱਥੇ ਮੈਂ ਖੜ੍ਹ ਗਿਆ ਕਿ ਰੁੱਖ ਦੀ ਛਾਵੇਂ ਵੀ ਕਿਸੇ ਦੀ ਵੇਟ ਕਰ ਰਿਹਾ ਸੀ। ਸੋ ਖਿਆਲ ਤਾਂ ਆ ਰਿਹਾ ਸੀ, ਬਸ ਥੋੜ੍ਹੇ ਦਿਨਾਂ ਤੱਕ ਬਰਸਾਤ ਦੀ ਵੇਟ ਕਰ ਰਹੇ ਹਾਂ ਕਿ ਕਿਉਂਕਿ ਸੜਕਾਂ 'ਤੇ ਅਸੀਂ ਵੇਖੋ ਜੇ ਰੁੱਖ ਲਗਾਉਂਦੇ ਹਾਂ, ਉਹਨਾਂ ਦੀ ਦੇਖਭਾਲ ਵੀ ਜ਼ਰੂਰੀ ਆ। ਸੋ ਜਿੱਦਣ ਵੀ ਬਰਸਾਤ ਸ਼ੁਰੂ ਹੋਏਗੀ, ਅਸੀਂ ਆਪਣੇ ਜਿੰਨੇ ਵੀ ਨੌਜਵਾਨ ਟੀਮਾਂ ਨਾਲ ਲੈ ਕੇ ਅਸੀਂ ਰੁੱਖ ਵੀ ਲਗਾਉਣੇ ਆ। ਅਸੀਂ ਬਾਕੀਆਂ ਨੂੰ ਵੀ ਇਹ ਅਪੀਲ ਕਰਾਂਗੇ, ਆਪਣੇ ਜਿੱਥੇ ਜਿੱਥੇ ਵੀ ਤੁਹਾਡੇ ਨੇੜੇ ਤੇੜੇ ਜਗ੍ਹਾ ਹੈਗੀ ਆ, ਰੁੱਖ ਵੱਧ ਤੋਂ ਵੱਧ ਲਗਾਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਛੋਟੇ ਬੱਚਿਆਂ ਦਾ ਭਵਿੱਖ ਆ, ਸਕੂਲਾਂ 'ਚ ਵੀ ਜਾਣਾ ਇਹਨਾਂ ਮਤਲਬ ਅੱਗੇ ਵੀ ਬਾਹਰ ਨਿਕਲਣ ਵਿੱਚ ਵੀ ਦਿੱਕਤ ਆਉਂਦੀ ਆ। ਸੋ ਸਾਰਿਆਂ ਨੂੰ ਅਪੀਲ ਆ। ਵੇਖੋ ਜੀ, ਗਰਮੀ ਦੇ ਵਿੱਚ ਮੁਸੀਬਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਰਾਹਗੀਰ ਕਿੰਨਾ ਜ਼ਿਆਦਾ ਚੱਲਦੀ ਪਈ ਸੜਕ ਤੇ। ਹੁਣ ਤੇ ਬਿਲਕੁਲ ਹੀ ਕੋਈ ਕੋਈ ਟਾਵਾਂ ਟਾਵਾਂ ਕੋਈ ਲੱਭ ਰਿਹਾ। ਮੈਂ ਬਾਜ਼ਾਰ ਆਪਣੇ ਕੋਈ ਨਿੱਜੀ ਕੰਮ ਲਈ ਆਇਆ ਸੀ, ਸੋ ਨਿੱਜੀ ਕੰਮ ਨੂੰ ਨਿਪਟਾ ਕੇ ਚੱਲਿਆ ਸੀ, ਕਿਸੇ ਦੀ ਵੇਟ ਕਰ ਰਿਹਾ ਸੀ ਮੈਂ ਇੱਥੇ। ਸੋ ਮੈਂ ਜਦੋਂ ਦੇਖਿਆ ਕਿ ਸੜਕ 'ਤੇ ਕੋਈ ਰੁੱਖ ਨਹੀਂ ਲੱਭ ਰਿਹਾ, ਮੈਂ ਇੱਥੇ ਆਣ ਕੇ ਬ੍ਰੇਕ ਮਾਰ ਕੇ ਖੜ੍ਹ ਗਿਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਆਪਣੇ DPC channel ਵਾਲਿਆਂ ਦਾ, ਜਿਨ੍ਹਾਂ ਮੈਨੂੰ ਇੱਥੇ ਖੜ੍ਹ ਕੇ ਮੈਨੂੰ ਥੋੜ੍ਹੀ ਸੁਝਾਅ ਲੈਣ ਵਾਸਤੇ ਉਹਨਾਂ ਨੇ ਮੇਰੇ ਕੋਲ ਸੁਝਾਅ ਮੰਗਿਆ ਵੀ ਕਿ ਗਰਮੀ ਤੋਂ ਰਾਹਤ ਲਈ ਕੀ ਕਰਨਾ ਚਾਹੀਦਾ। ਸੋ ਮੈਂ ਬਾਰ-ਬਾਰ ਇੱਕ ਵਾਰੀ ਇਹੀ ਅਪੀਲ ਕਰਾਂਗਾ ਦੁਬਾਰਾ ਤੋਂ ਕਿ ਅਗਰ ਜੇ ਜਿੰਨਾ ਚਿਰ ਅਸੀਂ ਰੁੱਖ ਨਹੀਂ ਲਾਉਂਦੇ ਤਾਂ ਗਰਮੀ ਤੋਂ ਰਾਹਤ ਨਹੀਂ ਪਾ ਸਕਦੇ। ਤੇ
ਗੱਲਬਾਤ ਜਿਹੜੀ ਅਸੀਂ ਕੁਲਦੀਪ ਜੀ ਦੇ ਨਾਲ ਕਰਦੇ ਪਏ ਹਾਂ, ਗੱਲ ਜਿਹੜੀ ਹੈ ਉਹ ਬਾਰ-ਬਾਰ ਨਿਕਲ ਕੇ ਇਹੀ ਸਾਹਮਣੇ ਆ ਰਹੀ ਵੀ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜਿਹਦੇ ਕਰਕੇ ਗਰਮੀ ਦਾ ਪ੍ਰਕੋਪ ਝੱਲਣਾ ਪੈ ਰਿਹਾ। ਕਾਰਨ ਵੀ ਟੈਂਪਰੇਚਰ ਦਿਨ ਦਿਨ ਵੱਧਦਾ ਜਾ ਰਿਹਾ, ਸੜਕਾਂ ਚੌੜੀਆਂ ਹੋ ਰਹੀਆਂ ਨੇ, ਜੰਗਲ ਖਤਮ ਹੋ ਰਹੇ ਨੇ, ਜਿਹੜਾ ਆ ਏਸੀ ਬਹੁਤ ਜ਼ਿਆਦਾ ਲੱਗਦੇ ਪਏ ਨੇ, ਜਿਹਦੀ ਵੀ ਕਰਕੇ ਵੀ ਸ਼ਾਇਦ ਗਰਮੀ ਦਾ ਜਿਹੜਾ ਆ ਬਹੁਤ ਜ਼ਿਆਦਾ ਪ੍ਰਕੋਪ ਜਿਹੜਾ ਆ ਵੱਧਦਾ ਪਿਆ ਆ। ਬਹੁਤ ਜ਼ਿਆਦਾ ਤਸਵੀਰਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ 'ਤੇ ਵੀ ਮਿਲਦੀਆਂ ਪਈਆਂ ਨੇ ਗਰਮੀ ਦੇ ਕਾਰਨ। ਹਾਲਾਂਕਿ ਇੱਕ ਅਪਡੇਟ ਨਿਊਜ਼ ਦਾ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਜਿਹੜਾ ਆ ਉਹ ਸਾਂਝਾ ਕਰ ਚੁੱਕਿਆ ਕਿ ਇੱਕ ਗਰਮੀ ਕਰਕੇ ਹਾਰਟ ਅਟੈਕ ਰੇਲਵੇ ਸਟੇਸ਼ਨ 'ਤੇ ਹੋ ਜਾਂਦਾ ਤੇ ਮੌਤ ਹੋ ਜਾਂਦੀ ਹੈ ਗਰਮੀ ਕਰਕੇ ਜਿਹੜਾ ਆ ਬਹੁਤ। ਕੁਲਦੀਪ ਜੀ, ਜਿਹੜੇ ਗਰਮੀ ਦੇ ਵਿੱਚ ਬਾਹਰ ਨਿਕਲਦੇ ਨੇ, ਬਿਨਾਂ ਵਜ੍ਹਾ ਤੋਂ ਵੀ ਨਿਕਲ ਆਉਂਦੇ ਨੇ, ਉਹਨਾਂ ਨੂੰ ਕੀ ਰਾਏ ਦੇਣਾ ਚਾਹੋਗੇ?
ਸੋ ਮੈਂ ਉਹਨਾਂ ਵੀਰ ਭਰਾਵਾਂ ਨੂੰ ਬੇਨਤੀ ਕਰਾਂਗਾ ਵੀ ਓਨਾ ਚਿਰ ਘਰਾਂ ਤੋਂ ਨਾ ਹੀ ਨਿਕਲਣ ਜਿੰਨਾ ਦੇਰ ਤੱਕ ਕੋਈ ਕੰਮ ਨਾ ਹੋਵੇ। ਸੋ ਅਗਰ ਕੋਈ ਜ਼ਿਆਦਾ ਜ਼ਰੂਰੀ ਕੰਮ ਹੈ, ਸੋ ਸਵੇਰ ਦੇ ਮੌਕੇ ਆਪਣਾ ਕੰਮ ਕਰਕੇ ਟਾਈਮ ਨਾਲ ਹੀ ਆਪਣੇ ਘਰਾਂ ਵਿੱਚ ਪਹੁੰਚ ਜਾਣ, ਕਿਉਂਕਿ ਦੇਖੋ ਅੱਜ ਸੁਬਾਹ ਦੀ ਘਟਨਾ ਅਸੀਂ ਦੇਖੀ, ਇੱਕ ਨੌਜਵਾਨ ਮੁੰਡਾ ਜੋ ਰੇਲਵੇ ਸਟੇਸ਼ਨ ਦੇ ਕੋਲ ਗੁਰਦਾਸਪੁਰ ਵਿਖੇ ਉਹਦੀ ਡੈਥ ਹੋ ਚੁੱਕੀ ਆ। ਉਹਨਾਂ ਦਾ ਕਾਰਨ ਕੀ ਆ? ਉਹ ਕਾਰਨ ਮੈਨੂੰ ਤਾਂ ਲੱਗਦਾ ਇਹੀ ਕਿ ਗਰਮੀ ਬਹੁਤ ਜ਼ਿਆਦਾ ਹੈ, ਜਿਹਦੇ ਕਰਕੇ ਉਹਨੂੰ ਮਤਲਬ ਹਾਰਟ ਅਟੈਕ ਹੋਇਆ, ਉਹਦੀ ਡੈਥ ਹੋ ਗਈ ਆ। ਸੋ ਬੇਨਤੀ ਕਰਾਂਗੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਦੋਂ ਅਸੀਂ ਘਰਾਂ ਪਰਿਵਾਰਾਂ ਤੋਂ ਬਾਹਰ ਆਉਂਦੇ ਹਾਂ, ਬੱਚਿਆਂ ਦਾ ਖਿਆਲ ਜ਼ਰੂਰ ਮਗਰ ਰੱਖ ਕੇ ਆਪਣੇ ਘਰਾਂ ਤੋਂ ਨਿਕਲਿਓ, ਸਾਵਧਾਨੀ ਵਰਤੋ। ਸੋ ਜਦੋਂ ਆਉਂਦੇ ਆ ਬਾਹਰ, ਆਪਣੇ ਸਿਰ 'ਤੇ ਕੋਈ ਕੈਪ ਹੋਵੇ ਜਾਂ ਕੋਈ ਕੱਪੜਾ ਲੈ ਕੇ ਗਿੱਲਾ ਕਰਕੇ ਰੱਖ ਕੇ ਜਾਂ ਆਪਣੀ ਕੋਈ ਵੀ ਜੋ ਵੀ ਆਪਣੇ ਉੱਪਰ ਮਤਲਬ ਗਰਮੀ ਤੋਂ ਰਾਹਤ ਲਈ ਕਵਰ ਕਰ ਸਕਦਾ, ਉਹ ਲੈ ਕੇ ਬਾਹਰ ਨਿਕਲੇ ਤਾਂ ਜੋ ਅਸੀਂ ਗਰਮੀ ਤੋਂ ਬਚਾਅ ਕਰ ਸਕੀਏ। ਸੋ
ਬਿਲਕੁਲ ਜੀ, ਬਹੁਤ ਵਧੀਆ ਜੀ। ਕੁਲਦੀਪ ਜੀ ਨੇ ਕਿਹਾ ਕਿ ਜੇਕਰ ਗਰਮੀ 'ਚੋਂ ਤੁਸੀਂ ਬਾਹਰ ਆਉਂਦੇ ਹੋ, ਵੈਸੇ ਤਾਂ ਬਿਨਾਂ ਜ਼ਰੂਰਤ ਤੋਂ, ਬਿਨਾਂ ਮਤਲਬ ਤੋਂ ਜਿਹੜਾ ਆ ਇੰਨੀ ਗਰਮੀ ਦੇ ਵਿੱਚ ਆਉਣਾ ਹੀ ਨਹੀਂ ਚਾਹੀਦਾ। ਜੇ ਤੁਹਾਡੇ ਜ਼ਰੂਰੀ ਕੰਮ ਨੇ ਉਹ ਸਵੇਰੇ ਅਰਲੀ ਮੋਰਨਿੰਗ ਨਿਪਟਾ ਲੈਣੇ ਚਾਹੀਦੇ ਆ ਤੇ ਬਾਕੀ ਜਿਹੜਾ ਆ ਦੁਪਹਿਰ ਦੇ ਟਾਈਮ ਜਿਹੜਾ 11-12 ਵਜੇ ਤੋਂ ਲੈ ਕੇ 3-4 ਵਜੇ ਤੱਕ ਦੀ ਜਿਹੜੀ ਗਰਮੀ ਉਹ ਘਰੇ ਹੀ ਜਿਹੜਾ ਆ ਆਪਣੇ ਕਮਰਿਆਂ ਦੇ ਵਿੱਚ ਜੇਕਰ ਏਸੀ ਲੱਗਾ ਤਾਂ ਵੈਲ ਡਨ, ਜੇਕਰ ਨਹੀਂ ਲੱਗਿਆ ਤੇ ਆਪਣੇ ਪੱਖਿਆਂ ਥੱਲੇ, ਕੂਲਰਾਂ ਥੱਲੇ ਬਹਿ ਕੇ ਜਿਹੜਾ ਆ ਸਮਾਂ ਗੁਜ਼ਾਰ ਲਓ ਤਾਂ ਕਿ ਇਸ ਗਰਮੀ ਤੋਂ ਜਿਹੜੀ ਰਾਹਤ ਪਾਈ ਜਾਏ ਤੇ ਗਰਮੀ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਹਰਜ ਮਰਜ ਨਾ ਹੋਵੇ। ਜੇਕਰ ਬੱਚੇ ਨੂੰ ਲੈ ਕੇ ਤੁਸੀਂ ਦੂਰ ਦੁਰੇਡੇ ਜਾਂਦੇ ਹੋ ਤੇ ਬੱਚਿਆਂ ਨੂੰ ਵੀ ਜਿਹੜਾ ਆ ਕਵਰ ਕਰਕੇ ਰੱਖੋ, ਸਾਤਿਆਂ ਦਾ ਜਿਹੜਾ ਆ ਇਸਤੇਮਾਲ ਕਰੋ। ਭਖਦੀ ਗਰਮੀ ਦੀਆਂ ਹੀਟ ਵੇਵਜ਼ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ, ਉਹਨਾਂ ਤੋਂ ਬਚਾਅ ਦੇ ਲਈ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਆ ਆਪਣੇ ਆਪ ਨੂੰ ਕਵਰ ਕਰਕੇ ਜ਼ਰੂਰ ਰੱਖੋ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਮੁਸੀਬਤ ਤੁਹਾਡੇ ਤੇ ਨਾ ਆਏ। ਤੇ ਪਾਣੀ ਵੱਧ ਤੋਂ ਵੱਧ ਪੀਓ, ਨਿੰਬੂ ਦਾ ਰਸ ਜ਼ਰੂਰ ਪੀਓ, ਨਿੰਬੂ ਨੂੰ ਘੋਲ ਕੇ ਜ਼ਰੂਰ ਪੀਓ ਤਾਂ ਕਿ ਵਿਟਾਮਿਨ ਸੀ ਦੀ ਵੀ ਕਮੀ ਜਿਹੜੀ ਉਹ ਪੂਰੀ ਹੁੰਦੀ ਰਹੇ, ਪਾਣੀ ਦੀ ਕਮੀ ਵੀ ਜਿਹੜੀ ਉਹ ਸਰੀਰ ਦੇ ਵਿੱਚ ਜਿਹੜੀ ਹੈ ਪੂਰੀ ਹੁੰਦੀ ਰਹੇ। ਤੇ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਗਰਮੀ ਦੇ ਵਿੱਚ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਰ ਸਕਦੇ ਹੋ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰੀ ਕਹਿਣੀ ਚਾਹਾਂਗਾ ਕੁਲਦੀਪ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਨਹਿਰਾਂ 'ਤੇ ਨਹਾਉਣ ਤੁਰ ਪੈਂਦੇ ਆ, ਬਹੁਤ ਸਾਰੇ ਨੌਜਵਾਨ ਜਿਹੜੇ ਬੰਬੀਆਂ ਤੇ ਚੁਬੱਚਿਆਂ 'ਤੇ ਨਹਾਉਣ ਤੁਰ ਪੈਂਦੇ ਆ। ਕਈ ਵਾਰੀ ਕਰੰਟ ਆ ਜਾਂਦਾ ਬੰਬੀਆਂ ਦੇ ਵਿੱਚ, ਨਹਿਰਾਂ 'ਚ ਡੂੰਘੀਆਂ ਥਾਵਾਂ 'ਤੇ ਜਿਹੜੀਆਂ ਮੌਤਾਂ ਵੀ ਹੋ ਰਹੀਆਂ ਨੇ। ਕੀ ਕੀ ਵੇਖਦੇ ਹੋ ਵੀ ਜ਼ਰੂਰੀ ਹੈ ਵੀ ਨਹਿਰਾਂ 'ਚ ਨਹਾ ਕੇ ਗਰਮੀ ਖਤਮ ਕਰਨੀ?
ਨਹੀਂ ਜੀ, ਬਿਲਕੁਲ ਜ਼ਰੂਰੀ ਨਹੀਂ ਹੈਗਾ। ਲੋਕ ਨਹਿਰਾਂ 'ਤੇ ਜਾਂਦੇ ਆ, ਮੈਂ ਤੇ ਉਹਨਾਂ ਨੂੰ ਇਹੀ ਕਹਾਂਗਾ ਵੀ ਇਹ ਵੀਰ ਭਰਾਵਾਂ ਨੂੰ ਬੇਨਤੀ ਆ, ਜੋ ਸਿਆਣੇ ਲੋਕ ਜਾਂਦੇ ਆਪਣੇ ਪਰਿਵਾਰਾਂ ਨੂੰ ਪਿੱਛੇ ਛੱਡ ਕੇ ਜਾਂਦੇ ਆ, ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਨਹਿਰਾਂ ਤੋਂ ਨਾ ਜਾਇਆ ਜਾਵੇ, ਕਿਉਂਕਿ ਅੱਜ ਕੱਲ੍ਹ ਦਾ ਜੇ ਸਮਾਂ ਦੇਖੀਏ ਬਹੁਤ ਹੀ ਮਾੜਾ ਸਮਾਂ ਚੱਲ ਰਿਹਾ ਵਾ। ਪਤਾ ਨਹੀਂ ਲੱਗਦਾ ਕਦੋਂ ਪਾਣੀ ਵੱਧ ਘੱਟ ਆ ਜਾਂਦਾ ਜਾਂ ਆਪਣਾ ਪੈਰ ਫਿਸਲ ਜੇ, ਗੋਤਾ ਖਾ ਕੇ ਬੰਦਾ ਵਿੱਚੇ ਡਿੱਗ ਜਾਂਦਾ, ਫਿਰ ਉਹਦੀ ਲਾਸ਼ ਵੀ ਨਹੀਂ ਲੱਭਦੀ। ਸੋ ਜਿਹੜਾ ਪਰਿਵਾਰ ਪਿੱਛੇ ਛੱਡ ਕੇ ਚਲਾ ਜਾਂਦਾ ਰੌਣਕ ਰੋਣ ਵਾਸਤੇ, ਉਹ ਸਾਰੀ ਉਮਰ ਹੀ ਆਪਣੇ ਬੱਚਿਆਂ ਦੇ ਦਰਦ ਨੂੰ ਸਹਿ ਨਹੀਂ ਸਕਦਾ। ਸੋ ਮੇਰੀ ਬੇਨਤੀ ਆ ਕਿ ਬੰਬੀਆਂ 'ਤੇ ਵੀ ਲੋਕੀ ਅੱਜ ਕੱਲ੍ਹ ਬਹੁਤ ਬੱਚੇ ਮੈਂ ਦੇਖੇ ਕਿ ਬੰਬੀਆਂ 'ਤੇ ਵੀ ਜਾ ਕੇ ਨਹਾਉਂਦੇ ਨੇ। ਸੋ ਮੇਰੀ ਅਪੀਲ ਆ ਕਿ ਬੰਬੀਆਂ 'ਤੇ ਵੀ ਜਾਣਾ ਬੰਦ ਕਰੋ, ਆਪਣੇ ਘਰ ਵਿੱਚ ਰਹਿ ਕੇ ਮੋਟਰ ਚਲਾ ਕੇ ਜਾਂ ਕੋਈ ਮਤਲਬ ਨਲਕੇ ਹੈਗੇ ਉਹਦੇ ਥੱਲੇ ਨਹਾ ਲਓ, ਅਤੇ ਕਿਰਪਾ ਕਰਕੇ ਬੰਬੀਆਂ 'ਤੇ ਵੀ ਜਾਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਕਈ ਵਾਰੀ ਅਚਾਨਕ ਕਰੰਟ ਆ ਜਾਂਦਾ ਆ, ਉਹਨਾਂ ਦੀ ਅਚਾਨਕ ਮੌਤ ਹੋ ਜਾਂਦੀ ਆ। ਸੋ ਮੇਰੀ ਅਪੀਲ ਆ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਏ, ਸਾਵਧਾਨੀਆਂ ਵਰਤੀਆਂ ਜਾਣ, ਤਾਂ ਜੋ ਆਪਣੇ ਪਿੱਛੇ ਜੋ ਪਰਿਵਾਰ ਆ, ਮਾਂ ਬਾਪ ਨੇ, ਉਹਨਾਂ ਦਾ ਵੀ ਧਿਆਨ ਰੱਖਿਆ ਜਾਏ। ਜੋ ਵਿਆਹੇ ਵਰੇ ਨੇ, ਆਪਣੇ ਬੱਚਿਆਂ ਦਾ ਖਿਆਲ ਰੱਖ ਕੇ ਚੀਜ਼ਾਂ ਨੂੰ ਕਰਿਆ ਕਰਨ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਪੂਰਾ ਪੂਰਾ ਖਿਆਲ ਰੱਖ ਸਕੀਏ। ਸੋ ਬਹੁਤ ਸਾਰਿਆਂ ਦਾ ਧੰਨਵਾਦ।
ਸਹੀ ਗੱਲ ਹੈ ਜੀ, ਬਿਲਕੁਲ ਬਚਣਾ ਚਾਹੀਦਾ ਹੈ। ਗਰਮੀ ਬਹੁਤ ਜ਼ਿਆਦਾ ਤੇਜ਼ ਹੋ ਰਹੀ ਹੈ ਤੇ ਜਿਵੇਂ ਕਿ ਕੁਲਦੀਪ ਜੀ ਹੋਣਾਂ ਨੇ ਕਿਹਾ ਆ ਵੀ ਬੰਬੀਆਂ 'ਤੇ ਵੀ ਨਹਾਉਣਾ ਨਹੀਂ ਚਾਹੀਦਾ ਕਿਉਂਕਿ ਕਰੰਟ ਆ ਜਾਂਦਾ ਆ। ਪਹਿਲਾਂ ਜ਼ਮਾਨੇ ਹੁੰਦੇ ਸੀ ਕਿ ਨਲਕੇ ਘੱਟ ਹੁੰਦੇ ਸੀ, ਪਾਣੀ ਦੀ ਦਿੱਕਤ ਹੁੰਦੀ ਸੀ, ਬੰਬੀਆਂ ਨਹਿਰਾਂ 'ਤੇ ਜਾ ਕੇ ਨਹਾਇਆ ਜਾਂਦਾ ਸੀ। ਪਰ ਹੁਣ ਤਾਂ ਘਰ ਘਰ ਦੇ ਵਿੱਚ ਸਮਰਸੀਬਲ ਪੰਪ ਲੱਗੇ ਹੋਏ ਨੇ, ਘਰਾਂ ਦੇ ਵਿੱਚ ਹੀ ਨਹਾਓ। ਅੱਜ ਕੱਲ੍ਹ ਤਾਂ ਇੱਕ ਛੋਟਾ ਸਵਿਮਿੰਗ ਪੂਲ ਜਿਹੜਾ ਕਿ ਹਵਾ ਵਾਲਾ ਮਿਲ ਜਾਂਦਾ, ਪਾਣੀ ਦਾ ਭਰੋ ਤੇ ਬੱਚਿਆਂ ਨੂੰ ਉੱਥੇ ਵੀ ਨਵਾ ਸਕਦੇ ਹੋ। ਡੂੰਘੀਆਂ ਨਹਿਰਾਂ ਦੇ ਵਿੱਚ, ਸੱਪੜੀਆਂ ਦੇ ਵਿੱਚ ਜਾਂ ਕਿਸੇ ਵੀ ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਨਹਾਉਣਾ ਜਿਹੜਾ ਆ ਉਹ ਖਤਰੇ ਤੋਂ ਖਾਲੀ ਨਹੀਂ ਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।